ਜਾਂਦਾ ਮੇਰੇ ਮਿੱਤਰੋ, ਸੋਨਾਲੀਕਾ ਦਾ ਨਾਂ ਵੱਡਾ ਬਣ ਗਿਆ, ਭਾਵੇਂ ਪ੍ਰੀਤ ਦੀ ਗੱਲ ਹੋਵੇ, ਭਾਵੇਂ ਜੌਨ ਡੀਅਰ ਦੀ। ਉਧਰ ਮੂੰਹ ਚੱਕਿਆ ਟਰੈਕਟਰ ਨੇ, ਮੂੰਹ ਚੱਕ ਲਿਆ ਏ। ਨੰਬਰਦਾਰਾ, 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 ਲੈ ਲਾ ਵੇ ਮੁਕਲਾਵਾ ਵੇ, ਨੰਬਰਦਾਰਾ, ਲੈ ਲਾ ਵੇ ਮੁਕਲਾਵਾ ਤੂੰ। ਪਰ ਦੂਜੇ ਪਾਸੇ ਆ ਕਹਿੰਦੇ ਬੇਫਿਕਰਾ ਗਰੁੱਪ ਦਾ, ਕਹਿੰਦੇ ਜੀਂਦ ਜ਼ਿਲ੍ਹੇ ਦੇ ਅਲੇਵਾ ਪਿੰਡ ਦਾ ਸੋਨਾਲੀਕਾ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਜੱਦੋ-ਜਹਿਦ ਕਰਦਾ ਹੋਇਆ। 1 ਤਰੀਕ ਨੂੰ ਬਾਈ ਲੋਡ ਤੇ ਖਿੱਚ ਮੁਕਾਬਲਾ ਹੋਣਾ।
हेलो भाई, यो जो बिजली वाले पाइप पर हैं, थोड़ा दूर रहियो, करंट की शिकायत है इसमें कभी फिर भाई तो आगे फिर।
ਅਨਿਲ ਕੁਮਾਰ ਫੌਜੀ ਸਾਹਿਬ ਪੁੱਜੇ ਹੋਏ ਨੇ, ਧੰਨਵਾਦ ਕਰਦੇ ਆ। ਪਰ ਦੂਜੇ ਪਾਸੇ RX ਤੇ ਸੋਨਾਲੀਕਾ ਕਿ 2511 ਵੇਚ ਕੇ ਬਾਪੂ ਸੋਨਾਲੀਕਾ ਲੈਣਾ ਮੈਂ, ਖੇਤਾਂ ਵਿੱਚ ਕੰਮ ਕਰਦਾ ਦੁੱਗਣਾ, ਇਹ ਜੱਟਾਂ ਦਾ ਗਹਿਣਾ ਏ। 2511 ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ। ਮੂੰਹ ਜ਼ਿਆਦਾ ਚੱਕਦਾ ਮੁੰਡਾ, ਦੇਖਦਾ ਵੀ ਕਿਤੇ ਨਾ ਕਿਤੇ ਵਜਨ ਦੀ ਕਮੀ ਰਹਿ ਗਈ, ਪਰ ਵਜਨ ਦੀ ਕਮੀ ਨਹੀਂ, ਮੁੰਡੇ ਦੀ ਤਕਨੀਕ।
भाई बेफिक्रा, 1 मिनट का टाइम है तेरे पे, 1 मिनट का।
ਵੀਰੇ, ਟਰੈਕਟਰ ਕੱਟਿਆ ਜਾਣਾ ਮੇਰੇ, ਇਹ ਮੋੜਨ ਦੀ ਗੱਲ ਜੀ ਬਣ ਗਈ। ਬੱਲੇ ਬੱਲੇ ਬੱਲੇ, ਮੋੜੇ ਮੁੰਡਿਆ, ਓ ਬੱਲੇ ਬੱਲੇ ਬੱਲੇ। ਆ ਨਜ਼ਾਰਾ, ਆ ਨਜ਼ਾਰਾ ਦੇਖੋ ਵੇ ਬੰਦਾ ਕੁਛ ਨਹੀਂ ਹੁੰਦਾ। ਹਾਏ ਹਾਏ ਹਾਏ, ਕਰਤੇ ਚੱਕੇ ਜਾਮ। ਉਹ ਕਹਿੰਦੇ ਚੱਕੇ ਜਾਮ ਹੋ ਗਏ। ਉਹ ਸੋਨਾਲੀਕਾ ਟਰੈਕਟਰ ਦੇ, ਉਹ ਕਹਿੰਦੇ ਆ ਲੋਕਾਂ ਦਾ ਇਕੱਠ ਵੇਖ ਕੇ, ਆ ਲੋਕਾਂ ਦਾ ਇਕੱਠ ਵੇਖ ਕੇ ਚੱਕੇ ਜਾਮ ਹੋ ਗਏ। ਉਹ ਕਹਿੰਦੇ ਕਮੇਟੀ ਵਾਲੇ ਮੁੰਡੇ ਲੱਗੇ ਹੋਏ ਨੇ।
भाई हैप्पी, ध्यान रखिए पूरा जल्दी, पूरा ध्यान रखिए करो। आईफोन पर वीडियो बना के करो।
ਮੈਚ ਕਿਹੜਾ ਹੋ ਗਿਆ? ਅੰਦਰ ਫਾਉਲ ਦੇ ਨੇੜੇ ਹੋ ਜਾਓ, ਫਾਉਲ ਦੇ ਨੇੜੇ ਹੋ ਜਾਓ।
हाँ, कली एक साथ।
ਫਾਉਲ, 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 ਫਾਉਲ ਹੋ ਗਿਆ।
ਫੇਰ ਸਾਹ ਆਏ ਨੇ, ਜੇ ਸਿੱਧਾ ਲੰਘ ਜਾਂਦਾ।
ਆਹ ਟਰੈਕਟਰਾਂ 'ਚੋਂ ਬਾਈ ਮਿੰਮ ਵਾਲਾ ਟਰੈਕਟਰ ਜੇਤੂ ਆ, ਆਹ ਟਰੈਕਟਰ ਜੇਤੂ ਆ।
ਉਹ ਮੈਚ ਫਸ ਗਿਆ ਤੇ ਉਹਦੇ 'ਚ ਉਹ ਜਿੱਤਿਆ ਸੀਗਾ। ਦੂਜਾ ਗਲਤ ਕਹੀ ਜਾਵੇ ਨਹੀਂ ਵੀ।
ਮਗਰ ਕਰ ਲਾ।
ਜੀਂਦ ਦੇ ਏਰੀਏ ਦਾ ਟਰੈਕਟਰ ਆ, ਪਰ ਦੂਜੇ ਪਾਸੇ ਆਹ ਕਹਿੰਦੇ ਚਹੇਤਾ ਬਣ ਗਿਆ, ਚਹੇਤਾ ਬਣ ਗਿਆ ਯੂਪੀ ਵਾਲਾ।
ਉਹ ਚੁੱਕੀ ਵਾਲਾ ਗੱਭਰੂ, ਉਹ ਕਹਿੰਦੇ ਰੇਸਾਂ ਮਾਰਦਾ ਫਿਰਦਾ। ਉਹ ਕਹਿੰਦੇ ਪਾਸੇ ਜਦੋਂ ਫੋਨ ਆਉਣ ਲੱਗ ਜਾਣ ਬਾਹਰੋਂ, ਤਾਂ ਸਮਝ ਲਓ ਮੋਢਿਆਂ ਦੀ ਜ਼ਿੰਮੇਵਾਰੀ ਤੇ ਭਾਰ ਵੱਧ ਜਾਂਦਾ। ਇਹਦਾ ਮਤਲਬ ਉਹ ਤੁਹਾਡੇ ਪਾਸੇ ਕਿਉਂ ਦੇ। ਆਹ ਦੂਜੇ ਪਾਸੇ ਚੀਨ ਵਾਲਾ ਮੁੰਡਾ ਕਮਾਲ ਕਰ ਗਿਆ ਅੱਜ ਕਹਿੰਦੇ।
ਪੂਰੇ ਉੱਤੇ ਕਰ ਲੈ ਛਤਰੀ।
ਦੂਜੇ ਪਾਸੇ ਚੀਨ ਵਾਲੇ ਨੇ ਮੈਚ ਬਰਾਬਰੀ ਤੇ ਲੈ ਆਂਦਾ, ਮੈਚ ਬਰਾਬਰੀ ਤੇ ਲੈ ਆਂਦਾ। ਜੇ ਉਰੋਂ ਮੋੜ ਲਵੇ, ਉਹ ਜੇ ਮੋੜ ਲਵੇ। ਇਹੀ ਮੌਕੇ ਹੁੰਦੇ ਨੇ ਸਾਂਭਣ ਵਾਲੇ, ਇਹ ਮੌਕੇ ਹੁੰਦੇ ਨੇ ਸਾਂਭਣ ਵਾਲੇ। ਬੜਾ ਹਰਜਾ ਲੈ, ਤਾੜੀਆਂ ਮਾਰ ਦੋ ਵੀ ਸਾਰੇ ਜਾਣੇ। ਲੈ ਲੈ ਵੀ ਲੱਕੀ, ਮੇਲਾ ਤੇਰਾ ਸਾਫ਼ ਹੋ ਗਿਆ। ਦਰਸ਼ਕ ਪੂਰੇ ਖੁਸ਼ ਨੇ, ਪੂਰਾ ਸਵਾਦ। ਇਹਨੇ ਕਈ ਇਨਾਮ ਜਿੱਤੇ ਨੇ, ਕਈ ਇਨਾਮ ਜਿੱਤੇ ਨੇ। ਪਰ ਦੂਜੇ ਪਾਸੇ ਆਹ ਟਰੈਕਟਰ ਆਪਾਂ ਦੇਖੀਏ ਮੇਰੇ ਮਿੱਤਰੋ, ਇਹ ਕਹਿੰਦੇ ਚੀਮਾ ਨਵਾਬ 855 ਕਹਿੰਦੇ ਨੇ। ਇੱਕ ਪਾਸੇ ਮੁੰਡੇ ਦਾ ਨਾਂ ਲੱਕੀ ਆ, ਦੂਜੇ ਪਾਸੇ ਮੁੰਡੇ ਦਾ ਨਾਂ ਗੱਗੀ ਆ, ਗੁਰਚਰਨ ਸਿੰਘ ਕਹਿੰਦੇ ਨੇ। ਪਰ ਜੇ ਇੱਥੋਂ ਮੋੜ ਲਵੇ, ਇਹ ਆ ਟੋਚਨਾਂ ਦਾ ਮੇਲਾ, ਇਹ ਆ ਕੰਮ ਕੈੜਾ, ਇਹ ਆ ਸਿਰਾ, ਇਹ ਕਹਿੰਦੇ ਕੰਮ ਪੂਰਾ ਕੈੜਾ। ਚਲੋ ਇੱਕ ਵਾਰੀ ਮੋੜਿਆ, ਪਰ ਦੂਜੇ ਪਾਸੇ ਵੀ ਕਹਿੰਦਾ ਕਿਸੇ ਗੱਲ ਨਹੀਂ ਹਰੋ। ਓ ਇਹਦੀ ਰੀਲ ਬਣਾ ਲਾ, ਇਹਦੀ ਰੀਲ ਬਣਾ ਲਾ ਜੱਗਜੀਤ, ਜੱਗਜੀਤ ਇਹਦੀ ਰੀਲ ਬਣਾ ਲਾ। ਆ ਤੇਰੇ ਲਵੇ ਬੈਠਾ ਦੇ ਕੈੜਾ ਕਰਦਾ ਕੰਮ। ਹਾਂ, ਇੱਕ ਪਾਸੇ ਭੋਲਾ, ਇਹਦਾ ਗਰਾਊਂਡ ਦਾ ਕੰਮ ਪੂਰਾ ਕੈੜਾ। ਬਲੀ ਪਿੰਡ ਵਾਲਾ ਮੁੰਡਾ ਦੇਖੀ ਬਲੀ ਪਿੰਡ ਵਾਲਿਆ, ਆਹ ਦੇਖ ਦੂਜੇ ਪਾਸੇ, ਆਹ ਸਵਾਦ ਆ। ਹਾਏ, ਹੋ ਜਾਓ ਨੇੜੇ ਭਾਈ, ਤਾੜੀ ਮਾਰੋ ਜੇ ਮੈਚ ਵਧੀਆ ਲੱਗੇ ਇੱਕ ਵਾਰੀ। ਇਹ ਆ ਬੇਰਥਲੀ ਦਾ ਮੇਲਾ।
ਬੇਰਥਲੀ ਕੇ ਨਾਂ ਕੀ ਤਾੜੀ ਮਾਰਦਾ ਭਾਈ।
ਬੇਰਥਲੀ ਪਿੰਡ ਦਾ ਮੇਲਾ। ਚਲੋ ਭਾਈ, ਉਧਰ ਲੋਗਾ ਜੁੜਿਆ। ਲੋਗਾ ਕਹਿੰਦੇ ਐਮੀ ਦਾ ਛੋਟਾ ਭਾਈ ਆ। ਐਮੀ ਵਿਰਕ ਜਿਹੜਾ ਫਿਲਮਾਂ ਬਣਾਉਂਦਾ ਮੁੰਡਾ, ਉਹਦਾ ਛੋਟਾ ਭਾਈ ਆ। ਉਹ ਜੁੜਿਆ ਹੋਇਆ ਲਾਈਵ ਦੇਖਦਾ। ਧੰਨਵਾਦ ਕਰਦੇ ਆ, ਧੰਨਵਾਦ ਕਰਦੇ ਆ ਭਾਈ।
ਬੰਦ ਹੋ ਗਿਆ।
ਹੁਣ ਟਾਸ ਪੈ ਗਈ। ਹੁਣ ਜਿਹੜਾ ਇਹਨਾਂ ਚੋਂ ਜਿੱਤ ਜੂ, ਉਹ ਅਗਲੇ ਰਾਊਂਡ 'ਚ ਜਾਊਗਾ। ਲਓ ਦੂਜੇ ਪਾਸੇ ਕੰਮ ਕੈੜਾ, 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 ਜਿਹਨੂੰ ਸਿਰਾ ਕਹਿੰਦੇ ਆ। ਟਰੈਕਟਰ ਇੱਕੋ ਜਿਹੇ ਨੇ, ਇੱਕੋ ਜਿਹੇ ਟਰੈਕਟਰ ਨੇ। ਇਹਨੂੰ ਕਹਿੰਦੇ ਸਾਡੇ ਵੱਲ ਟਮਾਟਰੀ ਕਹਿੰਦੇ ਨੇ, ਟਮਾਟਰੀ ਦੇ ਨਾਂ ਨਾਲ ਪ੍ਰਸਿੱਧੀ ਮਿਲੀ ਹੋਈ ਆ। ਉਹ ਬੋਲਣਾ, ਤੇਰੇ ਪਿੰਡ ਦਾ ਮੇਲਾ, ਹੀਰੋ ਬਣ ਜਾਏਗਾ। ਪਰ ਦੂਜੇ ਪਾਸੇ ਹੁਣ ਪਾਣੀ ਪੱਤਣੋਂ ਲੰਘ ਗਿਆ, ਹੁਣ ਪਾਣੀ ਪੱਤਣੋਂ ਲੰਘ ਗਿਆ, ਪਰ ਕੋਸ਼ਿਸ਼ ਮੁੰਡੇ ਨੇ ਵਧੀਆ ਕੀਤੀ। ਜੇ ਪਹਿਲੇ ਰਾਊਂਡ ਦੇ ਵਿੱਚ ਟਰੈਕਟਰ ਬੰਦ ਨਾ ਕਰਦਾ, ਫੇਰ ਗੱਲ ਬਣ ਜਾਣੀ ਸੀ। ਆ ਜਾਓ ਭਾਈ। ਨੂੰ ਪਤਾ ਪਹਿਲਾਂ ਪੁਰਾਣਾ ਕਰਦੇ ਆ। ਹਾਏ ਹਾਏ ਹਾਏ, ਮੂੰਹ ਤਾਂ ਆਹੀ, ਆਹੀ, ਆਹੀ ਗੱਲਾਂ ਮਾਰਦੀਆਂ ਨੇ ਇਹ।
भाई, इसके अगला मैच किसका? ये तो कैंसिल है इसके अगला। ओए, इसके अगला मैच।
ਹਾਲੇ ਤੱਕ ਨੇੜੇ ਨਹੀਂ ਆਏ, ਫੈਸਲਾ ਤੁਸੀਂ ਲੈਣਾ ਹੁਣ। ਲਓ ਦੂਜੇ ਪਾਸੇ ਫੌਜੀ ਸਾਹਿਬ, ਫੌਜੀ ਸਾਹਿਬ, ਕਰੋ ਕੋਈ ਕੰਮ ਕੈੜਾ। ਫੌਜੀਆ, ਕਰ ਦੇ ਫਾਇਰ, ਖਿੱਚ ਲਾ ਕੇਰਾਂ, ਖਿੱਚ ਲਾ। ਇਹ ਨੰਬਰਦਾਰ ਤੋਂ ਪੁੱਛ ਲਾ ਵੀ ਇੱਥੇ ਕੀ ਹੁੰਦਾ ਆ ਕੇ। ਜੋਗੀ ਨੰਬਰਦਾਰ ਨੂੰ ਪੁੱਛ ਵੀ ਇੱਥੇ ਹੁੰਦਾ ਕੀ ਆ ਕੇ। ਇਹਦਾ ਭਾਈ ਗਰੁੱਪ ਕੈੜਾ ਬਣਿਆ ਹੋਇਆ। ਇਹੀ ਸਵਾਦ ਵਾਲੀ ਗੱਲ ਹੈ। ਕੀ ਹੋ ਗਿਆ ਜੀ? ਇਹ ਹੁਣ ਕਿੱਥੇ ਜਾਵੇ? ਠੀਕ ਹੈ ਜੀ। ਬੇਫਿਕਰਾ ਤੂੰ ਨੂੰ ਕਬਜ਼ਾ ਜੀ ਕਹਾਂ ਜੀ ਮੈਂ ਅਕਾਲ ਸਹਾਏ, ਜਿਹੜਾ ਜੌਂਡੀਅਰ ਸੀ ਉਹਨੂੰ ਜੇਤੂ ਦੇਤਾ ਜੀ। ਇਹ ਨੋਟ ਕਰ ਲਿਓ।
ਆਈਫੋਨ 52 ਭਾਈ, ਆਈਫੋਨ 52 10।
ਇੱਕ ਆਈਫੋਨ 7 ਪਲੱਸ।